ਅੱਜ ਅਸੀਂ ਚੱਲੇ ਸੀ ਗੁਰਦੁਆਰਾ।
ਲੈ ਵੀ ਅਵਰਾਜ, ਕਿੱਧਰ ਚੱਲਿਆ ਹੁਣ ਤੂੰ?
ਲਾਲਾ ਸਾਹਿਬ।
ਰਾੜਾ ਸਾਹਿਬ? ਰਾੜਾ ਸਾਹਿਬ ਹੁੰਦਾ ਪੁੱਤ। ਕੀ ਹੁੰਦਾ?
ਲਾਲਾ ਸਾਹਿਬ।
ਰਾੜਾ ਸਾਹਿਬ। ਵਾਹ ਤੇਰੇ ਬੰਦਾ ਹੀ ਲਿਆ ਰਾੜਾ ਸਾਹਿਬ। ਰਾੜਾ ਸਾਹਿਬ ਆਪਾਂ ਕਿੰਨੇ ਕੁ ਟਾਈਮ 'ਚ ਪਹੁੰਚ ਜਾਂਗੇ ਅਵਰਾਜ? ਪਤਾ ਨਹੀਂ ਹਲੇ। ਰਾਜ, ਉਧਰ ਪੁਲ ਬੰਦ ਸੀ ਨਾ ਰਾਜ, ਫਿਰ ਘੁੰਮ ਕੇ ਆ ਗਏ ਨਾ ਆਪਾਂ ਦੂਜੇ ਪੁਲ ਥਾਈਂ ਸੀ। ਆਹ ਪੁਲ ਦੇਖੋ, ਪਾਣੀ ਵਾਪੇ ਪਾਣੀ ਕਿੰਨਾ ਹਨਾ ਨਹਿਰ। ਤੂੰ ਨਹਾ ਲਾ।
ਤੁਸੀਂ।
ਤੇਰੀ ਰਾਜ ਕੀ ਬਣਦਾ, ਪੁਲ ਬਣਦਾ ਨਵਾਂ। ਵਾਓ, ਤਾਂ ਹੀ ਰਾਹ ਬਣਦਾ, ਤਾਂ ਹੀ ਆਪਾਂ ਘੁੰਮ ਕੇ ਆਏ ਨਾ ਰਾਜ, ਹਨਾ? ਪੁਲ ਬਣਦਾ ਨਾ, ਵੱਡਾ ਪੁਲ ਬਣਦਾ ਵੀ, ਸਿਰਾ ਹੀ ਕਰਿਆ ਪਿਆ ਇਹਦਾ ਕੰਮ, ਹਨਾ? ਰਾਜ, ਕਿੱਥੇ ਆ ਗਏ?
ਲਾਲਾ ਸਾਹਿਬ।
ਕਿੱਥੇ ਆ ਗਏ?
ਲਾਲਾ ਸਾਹਿਬ।
ਕਿੱਥੇ?
ਲਾਲਾ ਸਾਹਿਬ।
ਲਾਲਾ ਸਾਹਿਬ ਨਹੀਂ ਹੁੰਦਾ, ਰਾੜਾ ਸਾਹਿਬ।
ਰਾੜਾ।
ਹਾਂ, ਅਸੀਂ ਆ ਗਏ ਰਾੜਾ ਸਾਹਿਬ। ਵਾਹਿਗੁਰੂ ਸਤਿਨਾਮ। ਹਨਾ ਰਾਜ?
ਮੰਮੀ। ਮੈਂ ਝੰਡਾ ਲੈ ਕੇ। ਕਾਰ।
ਕਾਰ ਪਾਰਕਿੰਗ 'ਚ ਆ ਗਿਆ ਨਾ ਰਾਜ ਆਪਾਂ।
ਕਾਰ ਪਾਰਕਿੰਗ। ਸ਼ੀਸ਼ਾ ਬੰਦ ਕਰ। ਕਿੱਥੇ ਖੜਾਂਗੇ?
ਜਗ੍ਹਾ ਦੇਖਦੇ ਆ, ਲੱਭਦੇ ਆ ਕਿੱਥੇ ਖੜਾਉਣੀ ਆ। ਮੱਥਾ ਟੇਕ ਕੇ ਆ ਗਏ ਆਪਾਂ ਸਿੱਧਾ ਲੰਗਰ ਹਾਲ 'ਚ। ਰਾਜ, ਇੱਧਰ ਕਰੀਂ ਮੂੰਹ, ਪ੍ਰਸ਼ਾਦਾ ਲੈਣਾ। ਹੁਣ ਘਰ ਨੂੰ ਚੱਲੀਏ। ਉਹ ਮੁੰਡੂ ਰਾਜ। ਰਾਜ ਓਏ।